ਮਨਦੀਪ ਕੌਰ ਵੀਰੇ।
ਮਨਦੀਪ, ਕੀ ਲੱਗਦਾ ਸੁੱਖੀ ਤੁਹਾਡਾ ਤੇ ਕੀ ਕਹਿਣਾ?
ਮੇਰੇ ਹਸਬੈਂਡ ਨੇ ਵੀਰੇ, ਉਹ ਨਿਰਦੋਸ਼ ਚੱਕੇ ਗਏ ਵੀਰੇ। ਤੇ ਅੱਜ ਸੀਐਮ ਆਇਆ ਸੀ, ਮੇਰੀ ਇੱਕ ਪਰਸੈਂਟ ਵੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਸਗੋਂ ਮੈਨੂੰ ਲਿਜਾ ਕੇ ਕਮਰੇ 'ਚ ਬੰਦ ਕਰਤਾ ਵੀ ਕਿਤੇ ਇਹ ਕੋਈ ਗੱਲ ਨਾ ਕਰਦੇ ਵਿੱਚ।
ਹੂੰ
ਤੇ ਜਿੱਦੇ ਸੁੱਖੀ ਚੱਕਿਆ ਵੀਰੇ, ਮੇਰੇ ਚਾਚੇ ਮੁੱਕੇ ਨੇ, ਪਿੰਡ ਦੇ ਵੀਰ ਭਾਈ ਮੁੱਕੇ ਨੇ।
ਹੂੰ
ਸੁੱਖੀ ਨੇ ਮੀਡੀਆ ਬੁਲਾ ਕੇ ਪਹਿਲਾਂ ਆਪ ਬਿਆਨ ਦਿੱਤੇ ਨੇ ਵੀ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੇ ਇਹ ਦਾਰੂ ਲਿਆਂਦੀ ਆ, ਪਿਆਈ ਆ, ਇਹਨਾਂ ਨੂੰ ਵੇਚੀ ਆ, ਉਹਨਾਂ ਨੂੰ ਫੜਿਆ ਜਾਵੇ। ਤੇ ਉਹ ਤੋਂ ਬਾਅਦ ਪੁਲਿਸ ਨੇ ਸੁੱਖੀ ਉਹ ਚੱਕ ਲਿਆ ਵੀ ਕਿਤੇ ਉਹ ਕੋਈ ਚੱਕਣ ਨਾ ਚੱਕ ਲੇ, ਵੀ ਪੋਸਟਮਾਰਟਮ ਵਗੈਰਾ।
ਹੂੰ ਕੀ ਕੀ ਕਾਰਨ ਸਮਝਦੇ ਹੋ ਕਿ ਵੀ ਜਿਹੜਾ ਸੁੱਖੀ ਨੂੰ ਇੱਦਾਂ ਚੱਕਿਆ ਗਿਆ ਹੈਗਾ? ਤੁਹਾਡੇ ਦਾ ਘਰ ਵਾਲਾ ਸੀ, ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੋਵੇ ਵੀ ਪਿੰਡ ਦਾ ਫਲਾਣੇ ਬੰਦੇ ਨਾਲ ਮੇਰੀ ਕੋਈ ਖਹਿਬਾਜ਼ੀ ਚੱਲਦੇ ਆ?
ਵੀਰੇ ਮੈਨੂੰ ਤਾਂ ਨਾ ਕੁਛ ਨਹੀਂ ਪਤਾ ਹੈਗਾ, ਠੀਕ ਆ, ਇਹ ਬੰਦਿਆਂ ਦੀਆਂ ਬਾਹਰ ਦੀਆਂ ਗੱਲਾਂ ਹੁੰਦੀਆਂ ਨੇ। ਮੈਨੂੰ ਤਾਂ ਐਂ ਪਤਾ ਵੀ ਉਹ ਨਿਰਦੋਸ਼ਾ ਚੱਕ ਲਿਆ। ਪਿੰਡ 'ਚ ਪੁੱਛ ਲਓ, ਜਿਹ ਤੋਂ ਮਰਜ਼ੀ ਪੁੱਛ ਲਓ, ਜੇ ਉਹ ਕੰਮ ਕਰਦਾ ਹੋਵੇ। ਇੱਕ ਸਾਲ ਤੋਂ ਜਮੀ ਵੀ ਉਹ ਇਸ ਕੰਮ 'ਚ ਨਹੀਂ ਤੀ ਹੈਗਾ।
ਪਹਿਲਾਂ ਕਰਦਾ ਸੀ ਉਹ ਇਹ ਕੰਮ?
ਪਹਿਲਾਂ ਵੀਰੇ ਹਾਂ, ਇੱਕ ਦੋ ਕੇਸ ਹੈਗੇ ਨੇ, ਪਹਿਲਾਂ ਕਰਦੇ ਸੀਗੇ, ਬਹੁਤ ਟਾਈਮ ਹੋ ਗਿਆ।
ਹੂੰ
ਪਰ ਹੁਣ ਮਤਲਬ ਆ ਜਿਹੜਾ ਕੇਸ ਹੈ, ਇਹਦੇ ਨਾਲ ਉਹਦਾ ਕੋਈ ਵੀ ਲਿੰਕ ਨਹੀਂ ਹੈਗਾ।
ਪਹਿਲਾਂ ਕਾਹਦੇ ਪਰਚੇ ਨੇ ਉਹਦੇ ਤੇ? ਕੀ ਕੀ ਚੀਜ਼ ਕਰਦਾ ਸੀ ਕੀ?
ਲੜਾਈਆਂ ਪੜਾਈਆਂ ਦੇ।
ਲੜਾਈਆਂ ਪੜਾਈਆਂ ਵੀਰੇ ਬਸ ਐਂ।
ਜੇ ਕੋਈ ਇਦਾਂ ਦੇ ਨਜਾਇਜ਼ ਸ਼ਰਾਬ ਲਿਆ ਕੇ ਵੀ ਵੇਚਦਾ ਸੀ ਜਾਂ ਕੁਝ ਹੋਰ ਕਰਦਾ ਸੀ ਇਦਾਂ, ਜਿਹੜਾ ਕੋਈ ਪਰਚਾ ਹੈਗਾ ਫਿਰ?
ਸ਼ਰਾਬ ਦਾ ਇੱਕ ਇੱਕ ਪਰਚਾ ਵੀਰੇ, ਹਾਂ, ਉਹ ਤੇ ਪਹਿਲਾਂ ਉਹ ਵੀ ਨਿਬੜਿਆ ਹੋਇਆ ਵੀਰੇ ਕੇਸ, ਉਹਦੀ ਉਹ ਸਜ਼ਾ ਕੱਟਿਆ ਆ ਤੇ ਹੁਣ ਤਾਂ ਜਮੀ ਨਿਰਦੋਸ਼ ਆ, ਹੁਣ ਤਾਂ ਕੋਈ ਮਤਲਬ ਹੀ ਨਹੀਂ ਤੀ ਹੈਗਾ ਉਹਨੂੰ ਚੱਕਣ ਦਾ।
ਕੋਈ ਪੰਚਾਇਤ ਨੇ ਤੁਹਾਡੀ ਸਪੋਰਟ ਕਰੀ? ਪੰਚਾਇਤ ਨਾਲ ਗੱਲ ਕੀਤੀ ਤੁਸੀਂ?
ਸਾਰਾ ਪਿੰਡ ਵੀਰੇ ਸਾਡੇ ਨਾਲ ਆ।
ਹੂੰ
ਬਸ ਸਰਕਾਰ ਨੇ ਨਿਰਦੋਸ਼ਾ ਬਿਠਾ ਰੱਖਿਆ ਉਹ ਅੰਦਰ, ਤੇ ਹੁਣ ਸੀਐਮ ਨਾਲ ਕੋਈ ਵੀ ਗੱਲ ਨਹੀਂ ਹੋਣ ਦਿੱਤੀ ਹੈਗੀ ਮੇਰੀ ਕਿਸੇ ਨੇ। ਮੈਨੂੰ ਕਮਰੇ 'ਚ ਲਿਜਾ ਕੇ ਬੰਦ ਕਰਤਾ ਲੇਡੀਜ਼ ਪੁਲਿਸ ਬੁਲਾ ਕੇ।
ਨੇ ਸੰਗਰੂਰ ਵੀ ਡੀਸੀ ਦਫ਼ਤਰ ਬਾਹਰ ਧਰਨਾ ਲੱਗਿਆ ਰਿਹਾ ਹੈ, ਉੱਥੇ ਵੀ ਧਰਨਾ ਖਤਮ ਇਹੀ ਕਰਕੇ ਕਿਹਾ ਚੱਕਿਆ ਗਿਆ ਹੈਗਾ ਵੀ ਸਾਡੀ ਜਿਹੜੀ ਸਹਿਮਤੀਆਂ ਨੇ ਉਹ ਪ੍ਰਸ਼ਾਸਨ ਨਾਲ ਬਣੀਆਂ ਨੇ। ਫਿਰ ਕੀ ਸਹਿਮਤੀ ਬਣੀ ਹੈ ਜੇਕਰ ਤੁਸੀਂ ਕਹਿੰਦੇ?
ਉੱਥੇ ਵੀਰੇ ਮੁਲਾਜ਼ਮਾਂ ਨੇ ਸਾਨੂੰ ਐਂ ਕਿਹਾ, ਕਹਿੰਦੇ ਵੀ ਸਾਨੂੰ ਵੀ ਪਤਾ ਸੁੱਖੀ ਨਿਰਦੋਸ਼ ਆ, ਕਹਿੰਦੇ ਵੀ ਅਸੀਂ ਮਜਬੂਰ ਆ, ਇਹਨੂੰ ਅਸੀਂ ਛੱਡ ਨਹੀਂ ਸਕਦੇ। ਕਿਹੜੀ ਗੱਲੋਂ ਮਜਬੂਰ ਨੇ ਵੀਰੇ? ਜਾਂ ਤਾਂ ਸਾਡੇ ਘਰੋਂ ਕੁਛ ਫਸਿਆ ਹੋਵੇ, ਠੀਕ ਆ, ਸੁੱਖੀ ਕੋਲੋਂ ਕੋਈ ਨ- ਮਤਲਬ ਸਾਨੂੰ ਸਬੂਤ ਤਾਂ ਦੇਣ ਵੀਰੇ, ਬਿਨਾਂ ਸਬੂਤ ਤੋਂ ਉਹਨੂੰ ਕਿਵੇਂ ਚੱਕ ਲਿਆ? ਮਨੀ ਮਨੀ ਫੜਿਆ, ਮਨੀ ਕੋਲੋਂ ਸਬੂਤ ਮਿਲੇ ਨੇ, ਉਹ ਮੰਨਿਆ। ਮਨੀ ਆਪ ਵੀ ਕਹਿੰਦਾ ਹੈ, ਜਿਹੜਾ ਮੁੰਡਾ ਵੇਚਦਾ ਸੀਗਾ ਪਿੰਡ 'ਚ, ਵੀ ਹਾਂ ਬਈ ਮੈਂ ਵੇਚਦਾ ਤੀ, ਮੈਂ ਸੁੱਖੀ ਦਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਉਹ ਕਾਹਦੇ ਬੇਸ ਤੇ ਚੱਕ ਲਿਆ, ਸਾਨੂੰ ਐ ਨਹੀਂ ਸਮਝ ਆਉਂਦੀ ਹੈਗੀ ਵੀਰੇ।